ਮੈਂ ਕਰਾਂ ਉਡੀਕਾਂ ਤੇਰੀਆਂ, ਹੱਥ ਮਹਿੰਦੀ ਲਾਵਾਂ, ਤੇਰੀ ਫੋਟੋ ਤੱਕ ਤੱਕ ਚੁੰਮਦੀ ਨਾਲੇ ਖਿਲ ਖਿਲ ਜਾਵਾਂ। ਖਾਬਾਂ ਦਾ ਵੇੜਾ ਮੈਂ ਰੱਖਿਆ ਬੜਾ ਸਜਾ ਕੇ, ਤੂੰ ਵੀ ਕੋਲੇ ਆ ਕੇ ਬਹਿ ਜਾ। ਲੈ ਜਾ ਮੈਨੂੰ ਲੈ ਜਾ ਤੂੰ ਵਿੱਚ ਡੋਲੀ ਦੇ ਪਾ ਕੇ, ਆਪਣਾ ਮੈਨੂੰ ਬਣਾ ਕੇ ਲੈ ਜਾ।
ਸੋ ਤੁਹਾਡੀ ਵੀਡੀਓ ਜਿਹੜੀ ਹੈ ਐਕਟਰ ਤੇ ਗਾਇਕ ਵੱਲੋਂ ਸ਼ੇਅਰ ਕੀਤੀ ਗਈ ਹੈ Karamjit Anmol ਦੇ ਵੱਲੋਂ। ਸੋ ਪਹਿਲੇ ਤਾਂ ਮੈਨੂੰ ਇਹ ਦੱਸੋ ਕਿਵੇਂ ਦਾ ਮਹਿਸੂਸ ਹੋ ਰਿਹਾ, ਕਿਉਂਕਿ ਉਹ ਇੰਡਸਟਰੀ ਦੇ ਬਹੁਤ ਵੱਡੇ ਐਕਟਰ ਤੇ ਗਾਇਕ ਹੈ।
ਲਓ ਜੀ, ਅੱਜ ਅਸੀਂ ਹੈਗੇ ਆ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਦੋ ਦੇ ਸੈੱਟ ਤੇ। ਇਹ ਮੁੰਡਾ ਆਟੋ ਚਲਾਉਂਦਾ ਹੈ, ਪ੍ਰਭਜੋਤ ਨੰਨੂ ਇਹਦਾ ਨਾਂ ਹੈ। ਸੋ ਮੈਨੂੰ ਪਤਾ ਲੱਗਿਆ ਵੀ ਇਹ ਮੁੰਡਾ ਕਹਿੰਦਾ ਮੈਂ ਗਾਉਣਾ ਵੀ ਆ।
ਮੈਂ ਐਕਚੁਅਲੀ ਮੈਂ ਆਟੋ ਚਲਾਉਂਦਾ ਅਤੇ ਸ਼ੂਟਿੰਗ 'ਤੇ ਨਾ ਮੈਨੂੰ ਹਾਇਰ ਕੀਤਾ ਸੀਗਾ ਆਟੋ ਵਾਸਤੇ ਕਿ ਆਟੋ ਦਾ ਸੀਨ ਸੀਗਾ, ਤਾਂ ਕਰਮਜੀਤ ਸਰ ਮੇਰੇ ਨਾਲ ਆਟੋ 'ਚ ਬੈਠੇ ਸੀਗੇ, ਸੀਨ ਸੀਗਾ ਅਤੇ ਸਰ ਨੇ ਉੱਦਾਂ ਹੀ ਕਹਿ ਦਿੱਤਾ ਕੋਈ ਆਟੋ ਮੈਂ ਮੋਡੀਫਾਈ ਕਰਵਾਇਆ, ਕਹਿੰਦੇ ਆਟੋ ਬਹੁਤ ਵਧੀਆ ਬਣਵਾਇਆ ਤੂੰ। ਅਤੇ ਮੈਂ ਕਿਹਾ ਸਰ, ਕਹਿੰਦੇ ਸ਼ੌਂਕ ਨਾਲ ਕੰਮ ਕਰਦਾ। ਮੈਂ ਸਰ ਇੱਦਾਂ ਹੀ ਹੈ, ਬਾਕੀ ਘਰ ਦੀਆਂ ਮਜਬੂਰੀਆਂ ਹੈ। ਅਤੇ ਬਾਕੀ ਸਰ ਮੈਂ ਕਿਹਾ ਸਰ ਵੈਸੇ ਪ੍ਰੋਫੈਸ਼ਨ ਸਿੰਗਰ ਦਾ ਹੀ, ਪ੍ਰੋਫੈਸ਼ਨ 'ਚ ਸਿੰਗਿੰਗ ਕਰਦਾ ਮੈਂ। ਅਤੇ ਸਰ ਨੇ ਫਿਰ ਗਾਣਾ ਸ਼ੂਟ ਕੀਤਾ। ਸਰ ਕਹਿੰਦੇ ਮੈਂ ਵੀਡੀਓ ਵਾਇਰਲ ਕਰਦੀ ਬਣਾ ਕੇ। ਮੈਂ ਸਰ ਕਰ ਦਿਓ, ਕੋਈ ਗੱਲ ਨਹੀਂ। ਫਿਰ ਸਰ ਨੇ ਕੀਤੀ, ਫਿਰ ਆਪਣਾ ਨੰਬਰ ਸ਼ੇਅਰ ਕੀਤਾ ਮੇਰੇ ਨਾਲ।
ਇਹਦੀ ਆਵਾਜ਼ ਚੈੱਕ ਕਰੋ ਤੇ ਇਹਨੂੰ ਸਪੋਰਟ ਕਰੋ। ਇਹਦਾ ਗੀਤ ਆਇਆ ਹੋਇਆ ਜਿਹੜਾ ਹੁਣ ਸੁਣਾਊਗਾ। ਸੁਣਾ ਪੁੱਤਰ।
ਮੈਂ ਕਰਾਂ ਉਡੀਕਾਂ ਤੇਰੀਆਂ, ਹੱਥ ਮਹਿੰਦੀ ਲਾਵਾਂ, ਤੇਰੀ ਫੋਟੋ ਤੱਕ ਤੱਕ ਚੁੰਮਦੀ ਨਾਲੇ ਖਿਲ ਖਿਲ ਜਾਵਾਂ। ਖਾਬਾਂ ਦਾ ਵੇੜਾ ਮੈਂ ਰੱਖਿਆ ਬੜਾ ਸਜਾ ਕੇ, ਤੂੰ ਵੀ ਕੋਲੇ ਆ ਕੇ ਬਹਿ ਜਾ।
ਅੱਛਾ, ਮੈਂ ਇਹ ਜਾਣਨਾ ਚਾਹੁੰਦੀ ਵੀ ਆਟੋ ਕਿਉਂ ਚਲਾਉਣਾ ਪਿਆ ਸੀ, ਕਿਹੜੀ ਮਜਬੂਰੀ ਸੀਗੀ ਜਿਸ ਕਰਕੇ ਆਟੋ ਚਲਾਉਣਾ ਪਿਆ?
ਮੈਮ ਐਕਚੁਅਲੀ ਥੋੜ੍ਹੀ ਦਾਦੂ ਐਸ ਡੀ ਰਿਟਾਇਰਡ ਸੀਗੇ ਮੇਰੇ ਇਰੀਗੇਸ਼ਨ ਡਿਪਾਰਟਮੈਂਟ 'ਚੋਂ, ਉਹਨਾਂ ਦੀ ਐਕਸਪਾਇਰ ਹੋਣ ਤੋਂ ਬਾਅਦ ਥੋੜ੍ਹੀ ਫਾਈਨੈਂਸ਼ੀਅਲ ਕੰਡੀਸ਼ਨ ਵੀ ਟਾਈਟ ਹੋ ਗਈ ਸੀਗੀ। ਫਿਰ ਉਸ ਤੋਂ ਬਾਅਦ ਥੋੜ੍ਹਾ ਪਾਪਾ ਦਾ ਸਾਥ ਦੇਣ ਲਈ ਜੋਬ ਵੀ ਕਰੀ, ਜੋਬ 'ਚੋਂ ਬਟ ਘਰ ਇਸ ਚੱਲ ਨਹੀਂ ਰਿਹਾ ਸੀ ਸਰਕਲ। ਮੈਂ ਕਠਪੁਤਲੀ ਤਾਂ ਨੀ ਤੇਰੀ, ਮੈਨੂੰ ਉਂਗਲਾਂ ਤੇ ਨਚਾਉਣਾ, ਪਿਆਰ ਦੇ ਬਦਲੇ ਪਿਆਰ ਨਾ ਮੈਨੂੰ ਦੁੱਖਾਂ ਵਿੱਚ ਸਤਾਉਣਾ। ਰਾਹ ਮੇਰਾ ਟੋਲੇਗਾ ਨਾ ਮੇਰਾ ਬੋਲੇਗਾ, ਮੈਂ ਦੂਰ ਚਲੇ ਜਾਣਾ ਏ, ਮੈਂ ਦੂਰ ਚਲੇ ਜਾਣ। ਉਹ ਇੱਕ ਦਿਨ ਤਰਸੇਗਾ, ਹੰਝੂਆਂ ਨਾਲ ਬਰਸੇਗਾ, ਮੈਂ ਦੂਰ ਚਲੇ ਜਾਣਾ ਏ, ਮੈਂ ਦੂਰ ਚਲੇ ਜਾਣਾ ਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ, ਮੈਂ ਸੋਨੀਆ। ਸੋ ਅੱਜ ਸਾਡੇ ਨਾਲ ਉਹ ਸ਼ਖਸ ਮੌਜੂਦ ਹੈ ਜਿਨ੍ਹਾਂ ਦੀ ਵੀਡੀਓ ਜੋ ਆ ਪੰਜਾਬੀ ਐਕਟਰ ਤੇ ਗਾਇਕ Karamjit Anmol ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤੀ ਗਈ ਹੈ। ਇਸ ਵੀਡੀਓ ਨੂੰ ਲੋਕ ਬਹੁਤ ਪਸੰਦ ਵੀ ਕਰ ਰਹੇ ਹਨ ਤੇ ਉਹ ਸ਼ਖਸ ਸਾਡੇ ਨਾਲ ਅੱਜ ਮੌਜੂਦ ਹੈ ਜਿਨ੍ਹਾਂ ਦਾ ਨਾਮ ਪ੍ਰਭਜੋਤ ਨੰਨੂ ਆ। ਸੋ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ।
ਕਿਵੇਂ ਹਾਲ ਚਾਲ?
ਵਧੀਆ ਜੀ, ਤੁਸੀਂ ਦੱਸੋ?
ਬਹੁਤ ਵਧੀਆ। ਸੋ ਤੁਹਾਡੀ ਵੀਡੀਓ ਜਿਹੜੀ ਹੈ ਐਕਟਰ ਤੇ ਗਾਇਕ ਵੱਲੋਂ ਸ਼ੇਅਰ ਕੀਤੀ ਗਈ ਹੈ Karamjit Anmol ਦੇ ਵੱਲੋਂ। ਸੋ ਪਹਿਲੇ ਤਾਂ ਮੈਨੂੰ ਇਹ ਦੱਸੋ ਕਿਵੇਂ ਦਾ ਮਹਿਸੂਸ ਹੋ ਰਿਹਾ, ਕਿਉਂਕਿ ਉਹ ਇੰਡਸਟਰੀ ਦੇ ਬਹੁਤ ਵੱਡੇ ਐਕਟਰ ਤੇ ਗਾਇਕ ਹੈ।
ਮੈਮ, ਪਹਿਲਾਂ ਤਾਂ ਬਹੁਤ ਜ਼ਿਆਦਾ ਥੈਂਕਫੁਲ ਹਾਂ ਮੈਂ ਤੁਹਾਡਾ ਅਤੇ ਬਾਕੀ ਸਰ ਦਾ ਵੀ, ਉਹਨਾਂ ਨੇ ਜੋ ਇੰਨਾ ਮੌਕਾ ਦਿੱਤਾ ਮੈਨੂੰ ਅੱਜ ਇੱਥੇ ਬੈਠਣ ਦਾ।
ਹੂੰ
ਸੋ ਬਹੁਤ ਜ਼ਿਆਦਾ ਐਕਸਾਈਟਡ ਸੀਗਾ ਇਹ ਇੰਟਰਵਿਊ ਲਈ ਵੀ, ਅਤੇ ਸਰ ਨੇ ਵੀਡੀਓ ਪੋਸਟ ਕਰੀ, ਉਹਦਾ ਬਹੁਤ ਵਧੀਆ ਰਿਸਪੋਂਸ ਸੀਗਾ ਅਤੇ ਕਾਫੀ ਖੁਸ਼ ਹਾਂ ਅੱਗੇ ਨਾਲੋਂ ਕਾਫੀ, ਮਤਲਬ ਛੋਟੇ ਘਰ 'ਚੋਂ ਉੱਠਿਆ ਬੱਚਾ ਵਧੀਆ ਮਹਿਸੂਸ ਹੋ ਰਿਹਾ ਇੱਕ ਹਿਸਾਬ ਦਾ।
ਹੂੰ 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 ਸੋ ਮੈਂ ਇਹ ਜਾਣਨਾ ਚਾਹੁੰਦੀ ਵੀ ਗੱਲ ਕਿਵੇਂ ਸ਼ੁਰੂ ਹੋਈ ਸੀਗੀ, ਵੀ ਜਦੋਂ ਉਹਨਾਂ ਨੇ ਕਿਹਾ ਵੀ ਇਹ ਮੁੰਡਾ ਗਾਉਂਦਾ ਵੀ ਬਹੁਤ ਸੋਹਣਾ ਹੈ, ਗਾਣਾ ਰਿਲੀਜ਼ ਹੋ ਚੁੱਕਿਆ, ਉਹ ਮੂਮੈਂਟ ਕਿਵੇਂ ਸ਼ੁਰੂ ਹੋਇਆ ਸੀ?
ਮੈਮ, ਐਕਚੁਅਲੀ ਮੈਂ Auto ਚਲਾਉਂਦਾ ਅਤੇ ਸ਼ੂਟਿੰਗ 'ਤੇ ਨਾ ਮੈਨੂੰ ਹਾਇਰ ਕੀਤਾ ਸੀਗਾ Auto ਵਾਸਤੇ ਕਿ Auto ਦਾ ਸੀਨ ਸੀਗਾ, ਤਾਂ ਕਰਮਜੀਤ ਸਰ ਮੇਰੇ ਨਾਲ Auto 'ਚ ਬੈਠੇ ਸੀਗੇ, ਸੀਨ ਸੀਗਾ, ਅਤੇ ਸਰ ਨੇ ਉੱਦਾਂ ਹੀ ਕਹਿ ਤਾ ਕੋਈ Auto ਮੈਂ ਮੋਡੀਫਾਈ ਕਰਵਾਇਆ, ਕਹਿੰਦੇ Auto ਬਹੁਤ ਵਧੀਆ ਬਣਵਾਇਆ ਤੂੰ।
ਹੂੰ ਹੂੰ ਹੂੰ
ਅਤੇ ਮੈਂ ਕਿਹਾ ਸਰ, ਕਹਿੰਦੇ ਸ਼ੌਂਕ ਨਾਲ ਕੰਮ ਕਰਦਾ। ਮੈਂ ਸਰ ਇੱਦਾਂ ਹੀ ਹੈ, ਬਾਕੀ ਘਰ ਦੀਆਂ ਮਜਬੂਰੀਆਂ ਆ।
ਹੂੰ
ਅਤੇ ਬਾਕੀ ਸਰ ਮੈਂ ਕਿਹਾ ਸਰ ਵੈਸੇ ਪ੍ਰੋਫੈਸ਼ਨ ਸਿੰਗਰ ਦਾ ਹੀ, ਪ੍ਰੋਫੈਸ਼ਨ 'ਚ ਸਿੰਗਿੰਗ ਕਰਦਾ ਮੈਂ।
ਹੂੰ
ਅਤੇ ਸਰ ਨੇ ਫਿਰ ਗਾਣਾ ਸ਼ੂਟ ਕੀਤਾ। ਸਰ ਕਹਿੰਦੇ ਮੈਂ ਵੀਡੀਓ ਵਾਇਰਲ ਕਰ ਦਈਏ ਬਣਾ ਕੇ? ਮੈਂ ਸਰ ਕਰ ਦਿਓ, ਕੋਈ ਗੱਲ ਨਹੀਂ।
ਹੂੰ ਹੂੰ
ਫਿਰ ਸਰ ਨੇ ਕੀਤੀ, ਫਿਰ ਆਪਣਾ ਨੰਬਰ ਸ਼ੇਅਰ ਕੀਤਾ ਮੇਰੇ ਨਾਲ, ਮੈਨੂੰ ਆਪਣਾ ਨੰਬਰ ਦਿੱਤਾ, ਮੇਰਾ ਮੇਰਾ ਲਿਆ।
ਹੂੰ ਹੂੰ
ਸਰ ਨੇ ਸਟੂਡੀਓ ਬੁਲਾਇਆ ਕਿ ਤੁਸੀਂ ਤੁਹਾਨੂੰ ਦੋ ਚਾਰ ਦਿਨ 'ਚ ਆਪਾਂ ਸਟੂਡੀਓ ਬੁਲਾਵਾਂਗੇ, ਗਾਣੇ ਰਿਕਾਰਡ ਕਰਾਂਗੇ ਤੇਰਾ।
ਹੂੰ
ਅਤੇ ਕਾਫੀ ਵਧੀਆ ਓਪਰਚੁਨਿਟੀ ਮਿਲੀ ਮੈਨੂੰ ਫਿਰ।
ਸੋ ਵਧੀਆ ਮੌਕਾ ਮਿਲ ਗਿਆ ਹੈ ਨਾ।
ਹਾਂਜੀ ਹਾਂਜੀ ਹਾਂਜੀ
ਤੇ ਮਤਲਬ ਕਿਵੇਂ ਦਾ ਲੱਗ ਰਿਹਾ? ਅੱਛਾ, ਮੈਂ ਇਹ ਜਾਣਨਾ ਚਾਹੁੰਦੀ ਵੀ Auto ਕਿਉਂ ਚਲਾਉਣਾ ਪਿਆ ਸੀ, ਕਿਹੜੀ ਮਜਬੂਰੀ ਸੀਗੀ ਜਿਸ ਕਰਕੇ Auto ਚਲਾਉਣਾ ਪਿਆ? ਕਿਉਂਕਿ ਅੱਜ ਕੱਲ੍ਹ ਤਾਂ ਲੋਕ ਨਾ ਸੋਸ਼ਲ ਮੀਡੀਆ ਉੱਤੇ ਕਾਫੀ ਐਕਟਿਵ ਆ, ਰੀਲਸ ਬਣਾ ਕੇ ਉਹ ਗਾਣੇ ਗੁਣੇ ਕੱਢ ਦਿੰਦੇ ਆ।
ਹਾਂਜੀ ਮੈਮ, ਐਕਚੁਅਲੀ ਥੋੜ੍ਹੀ ਦਾਦੂ ਐਸ ਡੀ ਰਿਟਾਇਰਡ ਸੀਗੇ ਮੇਰੇ ਇਰੀਗੇਸ਼ਨ ਡਿਪਾਰਟਮੈਂਟ 'ਚੋਂ।
ਹੂੰ ਹੂੰ
ਉਹਨਾਂ ਦੀ ਐਕਸਪਾਇਰ ਹੋਣ ਤੋਂ ਬਾਅਦ ਥੋੜ੍ਹੀ ਫਾਈਨੈਂਸ਼ੀਅਲ ਕੰਡੀਸ਼ਨ ਵੀ ਟਾਈਟ ਹੋ ਗਈ ਸੀਗੀ।
ਹੂੰ
ਫਿਰ ਉਸ ਤੋਂ ਬਾਅਦ ਥੋੜ੍ਹਾ ਪਾਪਾ ਦਾ ਸਾਥ ਦੇਣ ਲਈ ਜੋਬ ਵੀ ਕਰੀ, ਜੋਬ 'ਚੋਂ, ਬਟ ਘਰ ਇਸ ਚੱਲ ਨਹੀਂ ਰਿਹਾ ਸੀ ਸਰਕਲ।
ਕੀ ਜੋਬ ਕਰਦੇ ਸੀ?
ਮੈਂ ਰੈਡ ਟੇਪ 'ਚ ਐਜ਼ ਏ ਸੇਲਸਮੈਨ the job ਕਰੀ ਸੀਗੀ।
ਹੂੰ
ਫਿਰ ਉਸ ਤੋਂ ਬਾਅਦ ਮੈਨੂੰ Auto 'ਚ ਥੋੜ੍ਹਾ ਸਕੋਪ, ਫਿਰ ਮੈਂ ਡੇਢ ਸਾਲ ਤੋਂ Auto ਹੀ ਚਲਾ ਰਿਹਾ।
ਹੂੰ
ਥੋੜ੍ਹਾ ਵਧੀਆ, ਮਤਲਬ ਠੀਕ ਆ, Auto 'ਚ ਇਹ ਹੈ ਕਿ ਕੰਮ ਕਾਰ ਸਹੀ ਚੱਲ ਰਿਹਾ ਸੀ, ਫਿਰ ਤਾਂ Auto ਚਲਾ ਰਿਹਾ।
ਹੂੰ ਹੂੰ
ਥੋੜ੍ਹੀ ਮਜਬੂਰੀ ਘਰ ਦੀ ਤੁਹਾਨੂੰ ਪਤਾ ਤਾਂ ਕਰਕੇ।
ਹੂੰ ਘਰ ਦੀਆਂ ਮਜਬੂਰੀਆਂ ਕੀ ਕੀ ਕਰਵਾ ਦਿੰਦੀਆਂ ਹੈ ਨਾ। ਤੇ ਜਦੋਂ Auto ਚਲਾਉਂਦੇ ਹੋ ਤੇ ਲੋਕ ਬੈਠਦੇ ਵੀ ਆ, ਜਿਵੇਂ ਤੁਸੀਂ Karamjit Anmol ਨੂੰ ਗਾਣਾ ਸੁਣਾਇਆ, ਤੇ ਕਦੀ ਉਹਨਾਂ ਨੂੰ ਵੀ ਸੁਣਾਇਆ Auto 'ਚ ਜੇ ਕੋਈ ਬੈਠਦਾ ਹੈ ਜਾਂ ਜਿੱਦਾਂ ਵੀ ਹੈ?
ਨਹੀਂ ਮੈਮ, ਹਜੇ ਤੱਕ ਇੱਦਾਂ ਦਾ ਕੋਈ ਨਹੀਂ ਓਪਰਚੁਨਿਟੀ ਨਹੀਂ ਮਿਲੀ।
ਨਹੀਂ। ਅੱਛਾ, ਤੁਹਾਡਾ ਕੋਈ ਗਾਣਾ ਵੀ ਰਿਲੀਜ਼ ਹੋਇਆ, ਇੱਕ ਵਾਰੀ ਸੁਣਾ ਦਿਓ।
ਹਾਂਜੀ। ਮੈਂ ਕਰਾਂ ਉਡੀਕਾਂ ਤੇਰੀਆਂ, ਹੱਥ ਮਹਿੰਦੀ ਲਾਵਾਂ, ਤੇਰੀ ਫੋਟੋ ਤੱਕ ਤੱਕ ਚੁੰਮਦੀ ਨਾਲੇ ਖਿਲ ਖਿਲ ਜਾਵਾਂ। ਖਾਬਾਂ ਦਾ ਵਿਹੜਾ ਮੈਂ ਰੱਖਿਆ ਬੜਾ ਸਜਾ ਕੇ, ਤੂੰ ਵੀ ਕੋਲੇ ਆ ਕੇ ਬਹਿ ਜਾ। ਲੈ ਜਾ ਮੈਨੂੰ ਲੈ ਜਾ ਤੂੰ ਵਿੱਚ ਡੋਲੀ ਦੇ ਪਾ ਕੇ, ਆਪਣਾ ਮੈਨੂੰ ਬਣਾ ਕੇ ਲੈ ਜਾ।
ਕਿਆ ਬਾਤ ਹੈ, ਬਹੁਤ ਸੋਹਣੀ ਆਵਾਜ਼ ਹੈ। ਅੱਛਾ, ਜਦੋਂ ਵੀਡੀਓ ਸ਼ੇਅਰ ਹੋਈ ਸੀਗੀ ਤੁਹਾਡੀ ਤਾਂ ਫਰੈਂਡ ਸਰਕਲ 'ਚੋਂ ਜਾਂ ਘਰਦਿਆਂ ਵੱਲੋਂ ਕਿਹਾ ਗਿਆ ਸੀਗਾ ਵੀ ਐਕਟਰ ਨੇ ਤੇਰੀ ਵੀਡੀਓ ਸ਼ੇਅਰ ਕੀਤੀ ਹੈ?
ਐਕਚੁਅਲੀ ਮੈਂ ਪਹਿਲੇ ਗੱਲ ਮੈਂ ਆਪਣਾ ਮੇਰਾ ਨਿੱਕਾ ਬ੍ਰਦਰ ਹੈ ਅਤੇ ਨਿੱਕੇ ਬ੍ਰਦਰ ਨੂੰ ਸ਼ੇਅਰ ਕੀਤੀ ਮੈਂ, ਤੂੰ ਵੀਡੀਓ ਚੈੱਕ ਕਰ, ਇਹਦਾ ਕਾਫੀ ਸੁਪਨਾ ਹੈ ਕਿ ਮੈਂ ਅੱਗੇ ਜਾਵਾਂ ਇਹ ਲਾਈਨ 'ਚ।
ਓਕੇ। ਹੂੰ
ਅਤੇ ਸਗੋਂ ਘਰ ਵੀ ਜਾ ਕੇ, ਮੰਮਾ ਘਰੇ ਸੀਗੇ, ਪਾਪਾ ਕੰਮ 'ਤੇ ਸੀਗੇ, ਬੁਲਾਇਆ ਘਰੇ, ਵੀਡੀਓ ਦਿਖਾਈ ਤਾਂ ਬਹੁਤ ਜ਼ਿਆਦਾ ਐਕਸਮਾਈਟ ਐਕਸਾਈਟਮੈਂਟ ਸੀਗੀ, ਮੰਮਾ ਦੇ ਹੰਝੂ ਆ ਗਏ ਸੀਗੇ ਕਿ ਚਲੋ ਸਾਨੂੰ।
ਹੂੰ
ਫਿਰ ਉਸ ਤੋਂ ਬਾਅਦ ਭਾਅ ਜੀ ਦਾ ਫੋਨ ਆਇਆ ਮੈਨੂੰ, ਦਵਿੰਦਰ ਮੰਡ ਸਰ ਦਾ, ਕਿ ਇੱਦਾਂ ਇੰਟਰਵਿਊ ਕਰਨਾ।
ਹੂੰ
ਉਹਦੇ 'ਚ ਵੀ ਕਾਫੀ ਐਕਸਾਈਟਮੈਂਟ ਹੋ ਗਈ ਕਿ ਫ ਫਸਟ ਇੰਟਰਵਿਊ ਹੈ ਇੱਦਾਂ, ਬ ਬਹੁਤ ਜ਼ਿਆਦਾ ਐਕਸਾਈਟਮੈਂਟ ਸੀਗੀ, ਦੱਸ ਵੀ ਨਹੀਂ ਸਕਦੇ ਸੀ।
ਅੱਛਾ, ਤੁਹਾਡਾ ਕੌਣ ਆ ਆਈਡਲ, ਤੁਸੀਂ ਕਿਹਨੂੰ ਸੁਣਨਾ ਪਸੰਦ ਕਰਦੇ?
ਮੈਮ, ਮੈਂ ਹਜੇ ਕਿਸੇ ਨੂੰ ਜ਼ਿਆਦਾ, ਜਸ ਮਾਨਕ ਮੇਰਾ ਫੇਵਰੇਟ ਹੈ।
ਜਸ ਮਾਣਕ, ਉਹਨਾਂ ਦਾ ਕੋਈ ਗਾਣਾ ਸੁਣਾ ਦਿਓ ਜਿਹੜਾ ਫੇਵਰੇਟ ਹੋਵੇ।
ਹਾਂਜੀ। ਮੈਮ, ਕੁਛ ਹਜੇ ਥੋੜ੍ਹਾ ਯਾਦ ਨਹੀਂ ਆ ਰਿਹਾ।
ਯਾਦ ਨਹੀਂ ਆ ਰਿਹਾ? ਅੱਛਾ, ਚਲੋ ਕੋਈ ਗੱਲ ਨਹੀਂ। ਤੇ ਅ, ਜਿੱਦਾਂ ਰਿਐਲਿਟੀ ਸ਼ੋਜ਼ ਬਹੁਤ ਹੁੰਦੇ ਆ, ਸਿੰਗਿੰਗ ਰਿਐਲਿਟੀ ਸ਼ੋਅ, ਕਦੇ ਉੱਧਰ ਜਾਣ ਦਾ ਟਰਾਈ ਨਹੀਂ ਕੀਤਾ?
ਨਹੀਂ ਮੈਮ, ਉੱਧਰ ਤਾਂ ਕਦੀ ਟਰਾਈ ਨਹੀਂ ਕਰਿਆ, ਮੌਕਾ ਨਹੀਂ ਮਿਲਿਆ ਮੈਮ।
ਕਿਉਂ?
ਬਸ ਹਜੇ ਥੋੜ੍ਹੀਆਂ ਘਰ ਦੀਆਂ ਮਜਬੂਰੀਆਂ 'ਚ ਉਲਝੇ ਹੋਏ ਸੀਗੇ, ਤਾਂ ਉਹਦੇ 'ਚ ਟਾਈਮ।
ਹੂੰ ਅੱਗੇ ਫਿਊਚਰ 'ਚ ਕਰੋਗੇ?
ਫਿਊਚਰ 'ਚ ਟਰਾਈ ਕਰਾਂਗੇ ਜ਼ਰੂਰ, ਜੇ ਮੌਕਾ ਮਿਲਿਆ ਜ਼ਰੂਰ ਕਰਾਂਗੇ ਜੀ।
ਹੂੰ ਓਕੇ। ਜੀ ਜੀ।
ਹਾਂਜੀ।
ਤੇ ਅ, ਅਗਰ ਆਪਾਂ ਗੱਲ ਕਰੀਏ ਸੋਸ਼ਲ ਮੀਡੀਆ ਤੇ ਹੁਣ ਵੀਡੀਓ ਵਾਇਰਲ ਹੋ ਰਹੀ ਹੈ ਤਾਂ ਲੋਕਾਂ ਦੇ ਵੱਲੋਂ ਮੈਸੇजेस ਆ ਰਹੇ ਆ ਕਿ ਹਾਂ ਵੀ ਤੇਰੀ ਵੀਡੀਓ ਵਾਇਰਲ ਹੋ ਗਈ ਹੈ, ਜਾਂ ਕੋਈ ਕਹਿ ਰਿਹਾ ਕਿ ਵੀ ਅ, ਅਸੀਂ ਤੈਨੂੰ ਅ, ਮੈਂ ਤੇਰੀ ਮਿਊਜ਼ਿਕ ਵੀਡੀਓ ਲਾਂਚ ਕਰਦੇ ਹਾਂ ਜਾਂ ਗਾਣਿਆਂ ਦੇ ਵਿੱਚ ਲੈਂਦੇ ਆ?
ਨਹੀਂ ਮੈਮ, ਹਜੇ ਇੱਦਾਂ ਦਾ ਕੋਈ ਮੈਸੇਜ ਆਇਆ ਨਹੀਂ ਮੈਨੂੰ, ਬਟ ਕਾਫੀ ਲੋਕ ਬਲੈਸਿੰਗਸ ਜ਼ਰੂਰ ਦੇ ਰਹੇ ਆ, ਮਤਲਬ ਬੈਸਟ ਵਿਸ਼ਿਜ਼ ਦੇ ਰਹੇ, ਮੈਸੇਜ ਕਰ ਰਹੇ ਆ, ਫੋਲੋ ਕਰ ਰਹੇ ਆ, ਮਤਲਬ ਕਾਫੀ ਪਸੰਦ ਕਰ ਰਹੇ।
ਹੂੰ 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 ਹੂੰ
ਕਮੈਂਟ ਰੀਡ ਕਰ ਰਿਹਾ ਮੈਂ, ਬਹੁਤ ਜ਼ਿਆਦਾ ਵਧੀਆ ਵੀਡੀਓ ਦੇ ਥੱਲੇ ਵਧੀਆ ਕਮੈਂਟ ਆਏ ਹੋਏ ਆ, ਵਧੀਆ ਮਤਲਬ ਰਿਸਪੋਂਸ ਸੋਹਣਾ ਲੱਗ ਰਿਹਾ ਮੈਨੂੰ।
ਅੱਛਾ, ਜਦੋਂ ਪਹਿਲਾ ਗਾਣਾ ਰਿਕਾਰਡ ਕੀਤਾ ਸੀਗਾ, ਕੋਈ ਸਟਰਗਲ ਰਿਹਾ ਉਸ ਦੇ ਪਿੱਛੇ ਜਾਂ ਆਰਾਮ ਨਾਲ ਹੋ ਗਿਆ ਸੀ?
ਉਸ ਟਾਈਮ 'ਤੇ ਮੈਮ ਦਾਦੂ ਦੀ ਸਪੋਰਟ ਸੀਗੀ, ਉਸ ਟਾਈਮ ਵਧੀਆ ਹੋ ਗਿਆ ਸੀਗਾ। ਇਸ ਟਾਈਮ ਜਿਨ੍ਹਾਂ ਦਾ ਲਿਖਿਆ ਗਾਣਾ ਸਾਗਰ ਭਾਈ ਦਾ, ਉਹ ਇਸ ਟਾਈਮ ਜਾਨੀ ਬੀ ਪ੍ਰਾਕ ਸਰ ਨਾਲ ਕੰਮ ਕਰ ਰਹੇ ਆ, ਉਹਨਾਂ ਦਾ ਗਾਣਾ ਪਹਿਲਾਂ ਕਰਿਆ ਸੀਗਾ ਮੈਂ।
ਹੂੰ ਹੂੰ ਹੁਣ ਕਦੇ ਮੁਲਾਕਾਤ ਹੋਈ ਉਹਨਾਂ ਨਾਲ, ਟੱਚ ਦੇ ਵਿੱਚ ਹੈ?
ਹਾਂ, ਟੱਚ ਦੇ ਵਿੱਚ ਹੈ, ਬਟ ਮੁਲਾਕਾਤ ਕਾਫੀ ਟਾਈਮ ਹੋ ਗਿਆ, ਦੋ ਢਾਈ ਸਾਲ ਉੱਪਰ ਹੀ ਹੋ ਗਏ, ਇਸ ਤੋਂ ਬਾਅਦ ਗੱਲ ਨਹੀਂ ਹੋਈ। ਬਾਕੀ ਉੱਦਾਂ ਨੰਬਰ ਵਗੈਰਾ ਹੈ, ਸਭ ਕੁਛ ਕੰਟੈਕਟ ਹੈ, ਗੱਲ ਗੁੱਲ ਹੁੰਦੀ ਹੈ, ਮਤਲਬ ਟੱਚ 'ਚ ਨਹੀਂ ਹੈਗਾ ਹਜੇ ਇੰਨਾ।
ਹੂੰ ਸੋ ਹੁਣ ਕਿੰਨੇ ਕੁ ਗਾਣੇ ਰਿਕਾਰਡ ਕਰਨ ਦੀ ਪਲੈਨਿੰਗ ਹੋ ਗਈ ਹੈ?
ਮੈਮ, ਇੱਕ ਆਲਰੇਡੀ ਨੈਕਸਟ ਮੰਥ ਸ਼ਾਇਦ ਰਿਲੀਜ਼ ਕਰ ਰਹੇ ਹਾਂ ਨੈਕਸਟ ਮੰਥ।
ਓਕੇ,
ਉਸ ਤੋਂ ਬਾਅਦ ਇੱਕ ਦੋ ਗਾਣੇ ਬੈਕਅਪ 'ਚ ਹੈਗੇ ਆ, ਬਟ ਉਹ ਥੋੜ੍ਹਾ ਟਾਈਮ ਲੱਗੇਗਾ, ਬਟ ਨੈਕਸਟ ਮੰਥ ਵੈਲੈਂਟਾਈਨ ਦੇ ਕੋਲ ਇੱਕ ਗਾਣਾ ਰੋਮਾਂਟਿਕ ਆ ਰਿਲੀਜ਼ ਜ਼ਰੂਰ ਕਰਾਂਗੇ।
ਠੀਕ ਹੈ।
ਹਾਂਜੀ।
ਅੱਛਾ, ਵੈਸੇ ਕਿਹੜਾ ਫੇਵਰੇਟ ਜੋਨਰ ਕਿਹੜਾ ਹੈ?
ਮੈਮ, ਆਪਣਾ ਇਹੀ ਹੈ ਰੋਮਾਂਟਿਕ ਸੌਂਗਸ।
ਰੋਮਾਂਟਿਕ Song, ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਕੋਈ ਕੋਈ ਰੋਮਾਂਟਿਕ Song ਸੁਣਾ ਦਿਓ, ਕੋਈ ਤੁਹਾਡਾ ਫੇਵਰੇਟ ਹੋਵੇ।
ਮੈਂ ਕਠਪੁਤਲੀ ਤਾਂ ਨੀ ਤੇਰੀ, ਮੈਨੂੰ ਉਂਗਲਾਂ ਤੇ ਨਚਾਉਣਾ, ਪਿਆਰ ਦੇ ਬਦਲੇ ਪਿਆਰ ਨਾ ਮੈਨੂੰ ਦੁੱਖਾਂ ਵਿੱਚ ਰਵਾਉਣਾ। ਮੈਂ ਕਠਪੁਤਲੀ ਤਾਂ ਨੀ ਤੇਰੀ, ਮੈਨੂੰ ਉਂਗਲਾਂ ਤੇ ਨਚਾਉਣਾ, ਪਿਆਰ ਦੇ ਬਦਲੇ ਪਿਆਰ ਨਾ ਮੈਨੂੰ ਦੁੱਖਾਂ ਵਿੱਚ ਸਤਾਉਣਾ। ਰਾਹ ਮੇਰਾ ਟੋਲੇਗਾ ਨਾ ਮੇਰਾ ਬੋਲੇਗਾ, ਮੈਂ ਦੂਰ ਚਲੇ ਜਾਣਾ ਏ, ਮੈਂ ਦੂਰ ਚਲੇ ਜਾਣ। ਉਹ ਇੱਕ ਦਿਨ ਤਰਸੇਗਾ, ਹੰਝੂਆਂ ਨਾਲ ਬਰਸੇਗਾ, ਮੈਂ ਦੂਰ ਚਲੇ ਜਾਣਾ ਏ, ਮੈਂ ਦੂਰ ਚਲੇ ਜਾਣਾ ਏ।
ਅੱਛਾ, ਮੈਂ ਤੁਹਾਡਾ ਇੰਸਟਾਗ੍ਰਾਮ ਜਦੋਂ ਦੇਖਿਆ ਸੀਗਾ, ਉਹਦੇ ਵਿੱਚ ਤੁਸੀਂ ਰੀਲਸ ਨਹੀਂ ਪਾਉਂਦੇ ਗਾਣਾ ਗਾ ਕੇ?
ਨਹੀਂ ਮੈਮ, ਰੀਲਸ ਕਰ ਮੈਮ, ਟਾਈਮ ਨਹੀਂ ਮਿਲਦਾ।
ਇੱਦਾਂ ਕਿਉਂ? ਕਿਉਂਕਿ ਅੱਜ ਕੱਲ੍ਹ ਤਾਂ ਮੈਂ ਕਹਿੰਦੀ ਕੁੱਲੜ ਪੀਜ਼ਾ ਵਾਲਿਆਂ ਨੇ ਵੀ ਰੀਲਾਂ ਕੱਢ ਦਿੱਤੀ, ਆਪਣਾ ਗਾਣਾ ਕੱਢ ਦਿੱਤਾ ਉਹਨਾਂ ਨੇ ਬਾਹਰ ਜਾ ਕੇ। ਸੋ ਤੁਸੀਂ ਕਿਉਂ ਨਹੀਂ ਰੀਲ ਪਾਉਂਦੇ? ਕਿਉਂਕਿ ਸੋਸ਼ਲ ਮੀਡੀਆ ਦੀ ਤਾਂ ਪਾਵਰ ਅਜਿਹੀ ਹੈ ਵੀ ਜਦੋਂ ਆਪਾਂ ਪਾਉਂਦੇ ਹਾਂ, ਲਗਾਤਾਰ ਪਾਉਂਦੇ ਹਾਂ, ਆਪਾਂ ਵਾਇਰਲ ਹੋ ਜਾਂਦੇ ਹਾਂ।
ਨਹੀਂ ਮੈਮ, ਹੁਣ ਟਰਾਈ ਕਰਾਂਗੇ, ਹੁਣ ਜ਼ਰੂਰ। ਹਾਂਜੀ ਹਾਂਜੀ, ਹੁਣ ਟਰਾਈ ਕਰਾਂਗੇ ਹੁਣ।
ਟਰਾਈ ਕਰਨੀ ਹੈ, ਦੱਬ ਕੇ ਕਰਿਓ ਟਰਾਈ, ਟਾਈਮ ਨਿਕਲ ਜਾਂਦਾ Auto ਚਲਾਉਂਦੇ, ਇੱਕ ਸਾਈਡ ਤੇ ਲਗਾ ਕੇ ਰੀਲ ਬਣਾ ਲਈ ਬਾਅਦ 'ਚ।
ਹਾਂ, ਡੇਲੀ। ਹਾਂ ਹਾਂਜੀ ਹਾਂਜੀ ਜ਼ਰੂਰ ਮੈਮ, ਹੁਣ ਟਰਾਈ ਕਰਾਂਗੇ। ਛੋਟਾ ਬ੍ਰਦਰ ਵੀ ਸਲਾਹ ਦੇ ਰਿਹਾ ਸੀਗਾ, ਕਹਿੰਦਾ ਇਹ ਚੀਜ਼ ਕਰਾਂਗੇ ਹੁਣ, ਕਹਿੰਦਾ ਗਾਣੇ ਆਪ ਗਾ ਕੇ ਅਤੇ ਉਹ 'ਚੋਂ ਰਿਸਪੋਂਸ ਆਏਗਾ, ਕਿਉਂਕਿ ਸਰ ਨੇ ਵੀਡੀਓ ਪਾਈ ਹੈ ਅਤੇ ਉਹ 'ਚੋਂ ਵੀ ਕਾਫੀ ਅੱਛਾ ਰਿਸਪੋਂਸ ਆ ਰਿਹਾ।
ਹਾਂ ਹਾਂ
ਸੋ ਖੁਸ਼ੀ ਹੈਗੀ ਕਾਫੀ ਜ਼ਿਆਦਾ।
ਹੂੰ ਹੂੰ ਹੂੰ
ਅੱਜ ਫਸਟ ਇੰਟਰਵਿਊ ਆ, ਥੋੜ੍ਹਾ ਨਰਵਸ ਵੀ ਸੀਗਾ ਕਿ ਕਿੱਦਾਂ ਦੇ ਕੁਐਸਚਨ ਕਰੂੰਗਾ, ਆਨਸਰ ਕੀ ਦਊਂਗਾ।
ਹੂੰ
ਸੋ ਹੁਣ ਠੀਕ ਹੈ, ਕੰਫਰਟੇਬਲ ਫੀਲ ਕਰ ਰਹੇ ਹਾਂ।
ਠੀਕ ਹੈ, ਓਕੇ। ਅੱਛਾ, ਘਰਦਿਆਂ ਦਾ ਕੀ ਕਹਿਣਾ, ਤੁਸੀਂ ਕੀ ਸੁਪਨਾ ਵੇਖਿਆ ਆ?
ਮੈਮ, ਇਹੀ ਸੁਪਨਾ ਕਿ ਘਰ ਦੇ ਖੁਸ਼ ਰਹਿਣ, ਥੋੜ੍ਹਾ ਫਾਈਨੈਂਸ਼ੀਅਲ ਕੰਡੀਸ਼ਨ ਵਧੀਆ ਹੋ ਜਾਏ, ਆਪਣਾ ਘਰ ਬਾਰ ਬਣ ਜੇ, ਇੱਕ ਵਧੀਆ ਲਾਈਫ ਹੋ ਜਾਏ।
ਹੂੰ ਹੂੰ ਇੱਥੇ ਆਪਣਾ ਘਰ ਨਹੀਂ ਹੈ?
ਜ਼ਿਆਦਾ ਕੁਛ ਨਹੀਂ ਐਕਸਪੈਕਟ ਨਹੀਂ ਕਰਦੇ। ਨਹੀਂ, ਇੱਥੇ ਰੈਂਟ 'ਤੇ ਹਾਂ। ਹਾਂਜੀ ਹਾਂਜੀ।
ਰੈਂਟ ਤੇ ਹੋ। ਵੈਸੇ ਬੇਸਿਕਲੀ ਕਿੱਥੋਂ ਦੇ ਰਹਿਣ ਵਾਲੇ?
ਮੈਂ ਬੇਸਿਕਲੀ ਪਠਾਨਕੋਟ ਤੋਂ ਹਾਂ। ਹਾਂਜੀ ਹਾਂਜੀ।
ਪਠਾਨਕੋਟ ਤੋਂ, ਕਿਆ ਬਾਤ ਹੈ। ਓਕੇ, ਸੋ ਇੱਥੇ ਕਿੰਨੇ ਟਾਈਮ ਤੋਂ ਤੁਸੀਂ?
ਮੈਮ, ਇੱਥੇ ਸਾਡੇ ਦੋ ਤੋਂ ਢਾਈ ਸਾਲ ਹੋ ਗਏ।
ਦੋ ਢਾਈ ਸਾਲ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਗੱਲ ਹੈ। ਸੋ ਸੁਪਨਾ ਪੂਰਾ ਹੋਣਾ ਚਾਹੀਦਾ ਹੈ। ਤੇ ਸਿੰਗਿੰਗ ਤੋਂ ਇਲਾਵਾ ਹੋਰ ਕੋਈ ਸੁਪਨਾ ਵੇਖਦੇ ਹੋ?
ਮੈਮ, ਸਿੰਗਿੰਗ ਤੋਂ ਇਲਾਵਾ ਤਾਂ ਕੁਛ ਨਹੀਂ। ਨਹੀਂ ਨਹੀਂ।
ਸਿੰਗਿੰਗ ਤੋਂ ਇਲਾਵਾ ਕੁਝ ਨਹੀਂ। ਸੋ ਫਿਰ ਰਿਐਲਿਟੀ ਸ਼ੋਅ ਦੇ ਵਿੱਚ ਵੀ ਜਾਣਾ ਚਾਹੀਦਾ।
ਹਾਂਜੀ ਮੈਮ, ਜ਼ਰੂਰ, ਜੇ ਕੋਈ ਮੌਕਾ ਮਿਲਿਆ ਤਾਂ ਜ਼ਰੂਰ ਜਾਊਂਗਾ।
ਹੂੰ ਹੂੰ
ਜੇ ਰੱਬ ਨੇ ਚਾਹਿਆ ਤਾਂ ਜ਼ਰੂਰ ਜਾਵਾਂਗੇ।
ਹੂੰ ਸੋ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਦਰਸ਼ਕਾਂ ਨੂੰ?
ਇਹੀ ਕਹੂੰਗਾ ਜੀ, ਬਸ ਸਪੋਰਟ ਕਰੋ, ਆਪਣਾ ਮਿਹਰ ਭਰਿਆ ਹੱਥ ਮੇਰੇ ਸਿਰ 'ਤੇ ਰੱਖੋ, ਆਪਣੀ ਜਿੰਨੀ ਤੱਕ ਸਪੋਰਟ ਹੋ ਸਕਦੀ ਕਰਿਓ।
ਹੂੰ ਹੂੰ
ਬਾਕੀ ਮੈਂ ਆਪਣੇ ਵੱਲੋਂ ਸਭ ਜੋ ਕੋਈ ਵੀ ਮੈਨੂੰ ਸਪੋਰਟ ਕਰੇਗਾ, ਮੈਂ ਲਈ ਆਪਣਾ ਹੰਡਰਡ ਪਰਸੈਂਟ ਦਊਂਗਾ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਾਕੀ ਇਹੀ ਕਹੂੰਗਾ ਜੀ। Thank thank you ma'am.